ਇਸ ਵੇਲੇ ਦੀ ਸਭ ਤੋਂ ਵੱਡੀ BREAKING NEWS ਸਾਹਮਣੇ ਆ ਰਹੀ ਹੈ। ਪੰਜਾਬ ਪੁਲਿਸ ਵੱਲੋਂ BANURE ਨੇੜੇ ਗੈਂਗਸਟਰ ਦਾ encounter ਕੀਤਾ ਗਿਆ। ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ। ਜਾਣਕਾਰੀ ਮੁਤਾਬਕ ਗੈਂਗਸਟਰ ਦੇ ਗੋਲੀ ਲੱਗੀ ਹੈ। encounter BANURE ਸਨੇਟਾ ਰੋਡ ਨੇੜੇ ਹੋਇਆ ਹੈ। ਜਾਣਕਾਰੀ ਦੇ ਮੁਤਾਬਕ ਮੁਲਜ਼ਮ ਵਿਦੇਸ਼ ਵਿੱਚ ਬੈਠੇ ਇੱਕ ਗੈਂਗਸਟਰ ਲਈ ਕੰਮ ਕਰਦਾ ਸੀ, ਜਿਸ ਨੇ ਬੀਤੀ ਦੇਰ ਰਾਤ ਟੋਲ ਪਲਾਜ਼ਾ ਦੇ ਇੱਕ ਕਰਮਚਾਰੀ ਨੂੰ ਗੋਲੀ ਮਾਰੀ ਅਤੇ ਇੱਕ ਦੁਕਾਨਦਾਰ ਨੂੰ ਲੁੱਟਿਆ ਸੀ। ਦੱਸ ਦਈਏ ਕਿ ਮੌਕੇ ਦੀਆਂ ਤਸਵੀਰਾਂ ਤੁਹਾਨੂੰ BANURE ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਪੁਲਿਸ ਵੱਲੋਂ BANURE ਨੇੜੇ ਇੱਕ ਗੈਂਗਸਟਰ ਦਾ encounter ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ। ਦੱਸਿਆ ਜਾ ਰਿਹਾ ਕਿ ਗੈਂਗਸਟਰ ਦੇ ਗੋਲੀ ਲੱਗੀ ਹੈਗੀ ਔਰ ਮੌਕੇ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ। ਇੱਥੇ ਪੁਲਿਸ ਵੱਡੀ ਗਿਣਤੀ ਵਿੱਚ ਤਾਇਨਾਤ ਹੈਗੀ ਔਰ ਇੱਥੇ ਦੱਸਣਯੋਗ ਹੈ ਕਿ encounter ਸਨੇਟਾ ਰੋਡ, BANURE ਸਨੇਟਾ ਰੋਡ ਦੇ ਨੇੜੇ ਹੋਇਆ ਔਰ ਮੌਕੇ ਦੀਆਂ ਤਸਵੀਰਾਂ, ਹਜੇ ਵਧੇਰੇ ਜਾਣਕਾਰੀ ਜਿਹੜੀ ਹਾਸਲ ਨਹੀਂ ਹੋਈ, ਪਰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇੱਕਦਮ ਮੌਕੇ ਦੀਆਂ ਤਸਵੀਰਾਂ ਕਿ ਗੈਂਗਸਟਰ ਦੇ ਗੋਲੀ ਲੱਗੀ ਹੈ ਔਰ ਉਸ ਦੇ ਪੁਲਿਸ ਵਿਚਕਾਰ ਜਿਹੜਾ ਮੁਕਾਬਲਾ ਹੈ। ਦੱਸਿਆ ਜਾ ਰਿਹਾ ਕਿ ਗੈਂਗਸਟਰ ਵੱਲੋਂ ਵੀ ਕਈ ਫਾਇਰ ਕੀਤੇ ਗਏ ਔਰ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ BANURE ਸਨੇਟਾ ਰੋਡ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਪੰਜਾਬ ਪੁਲਿਸ ਵੱਲੋਂ ਇੱਕ ਗੈਂਗਸਟਰ ਦਾ encounter ਕੀਤੇ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਵੱਡੀ ਖਬਰ ਇਸ ਵੇਲੇ ਦੀ, BANURE ਨੇੜੇ ਪੰਜਾਬ ਪੁਲਿਸ ਅਤੇ ਗੈਂਗਸਟਰ ਵਿਚਕਾਰ ਫਾਇਰਿੰਗ ਹੋਈ ਔਰ ਖਬਰ ਆਈ ਹੈ ਕਿ ਗੈਂਗਸਟਰ ਦੇ ਜਿਹੜੀ ਇਸ ਦੌਰਾਨ ਗੋਲੀ ਲੱਗੀ ਔਰ ਗੰਭੀਰ ਜ਼ਖਮੀ ਹੋਇਆ ਹੈਗਾ। ਔਰ ਦੱਸ ਦਈਏ ਕਿ ਗੈਂਗਸਟਰ ਵਿਦੇਸ਼ ਵਿੱਚ ਬੈਠੇ ਇੱਕ ਨਾਮੀ ਗੈਂਗਸਟਰ ਲਈ ਕੰਮ ਕਰਦਾ ਸੀ ਔਰ ਬੀਤੀ ਦੇਰ ਰਾਤ ਟੋਲ ਪਲਾਜ਼ਾ ਤੇ ਇੱਕ ਕਰਮਚਾਰੀ ਨੂੰ ਗੋਲੀ ਮਾਰੀ ਅਤੇ ਇੱਕ ਦੁਕਾਨਦਾਰ ਨੂੰ ਲੁੱਟਿਆ ਗਿਆ ਸੀ, ਜਿਸ ਸੰਬੰਧੀ ਪੰਜਾਬ ਪੁਲਿਸ ਇਸ ਗੈਂਗਸਟਰ ਦੀ ਪੈੜ ਨੱਪਦੀ ਆ ਰਹੀ ਸੀ ਔਰ ਇਸ ਨੂੰ ਅੱਜ BANURE ਸਨੇਟਾ ਰੋਡ ਨੇੜੇ ਜਿਹੜਾ ਕਾਬੂ ਕੀਤਾ ਗਿਆ ਔਰ ਮੌਕੇ ਤੇ ਆਲਾ ਅਧਿਕਾਰੀ ਪਹੁੰਚ ਰਹੇ। ਜੋ ਵੀ ਅਗਲੀ ਡਿਟੇਲ ਆਵੇਗੀ, ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਦੱਸ ਦਈਏ ਕਿ BANURE ਸਨੇਟਾ ਰੋਡ ਤੇ ਅੱਜ ਇੱਕ ਵੱਡਾ encounter ਹੋਣ ਦੇ ਜਿਹੜੇ ਸਮਾਚਾਰ ਪ੍ਰਾਪਤ ਹੋਏ। ਗੈਂਗਸਟਰ ਦੇ ਗੋਲੀ ਲੱਗੀ ਔਰ ਕ੍ਰਾਸ ਫਾਇਰਿੰਗ ਹੋਈ ਹੈ ਕਿ ਦੱਸਿਆ ਜਾ ਰਿਹਾ ਕਿ ਗੈਂਗਸਟਰ ਵੱਲੋਂ ਵੀ ਜਿਹੜੇ ਕਈ ਰਾਉਂਡ ਜਿਹੜੇ ਫਾਇਰ ਕੀਤੇ ਗਏ। ਮੌਕੇ ਦੀਆਂ ਤਸਵੀਰਾਂ BANURE ਸਨੇਟਾ ਰੋਡ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਇੱਕ ਪੁਲਿਸ ਅਤੇ ਗੈਂਗਸਟਰ ਵਿਚਕਾਰ ਜਿਹੜਾ ਮੁਕਾਬਲਾ ਹੋਣ ਦੇ ਸਮਾਚਾਰ ਪ੍ਰਾਪਤ ਹੋਏ ਹਨ।
ਪੈਨਲ ਲੈ ਜਾ ਉਸ ਪਰਚੀ ਬਣੂ।
ਬਾਹਰ ਮਿੱਟੀ। ਕੌਣ ਬੂਰਾ।